ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Study Punjab 365 ਤੇ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਇੱਕ ਹੋਰ ਨਵੀਂ ਜਾਣਕਾਰੀ ਲੈ ਕੇ ਆਇਆ ਤੁਹਾਡੇ ਲਈ, ਜਿਹੜੀ ਕਿ ਤੁਹਾਡੇ ਲਈ ਬਹੁਤ ਲਾਭਦਾਇਕ ਹੋਏਗੀ, ਇੰਪੋਰਟੈਂਟ ਹੋਏਗੀ। ਨਵੀਂ ਰਿਕਰੂਟਮੈਂਟ ਨਿਕਲੀ ਆ। ਨਿਕਲੀ ਕਿਸ ਵਿੱਚ ਹੈ? ਕੋਆਪਰੇਟਿਵ ਬੈਂਕ ਵਿੱਚ, ਪੰਜਾਬ ਸਟੇਟ ਕੋਆਪਰੇਟਿਵ ਬੈਂਕ, ਠੀਕ ਆ। ਇਸ ਵਿੱਚ ਦੱਸਦੇ ਹਾਂ ਕਿੰਨੀਆਂ ਵੈਕੈਂਸੀਜ਼ ਨੇ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਨਿਕਲੀਆਂ ਨੇ, ਕੀ ਜੋਬ ਪ੍ਰੋਫਾਈਲ ਹੈ, ਕੀ ਸੈਲਰੀ ਹੈ, ਸਾਰੀ ਡਿਸਕਸ ਕਰਾਂਗੇ। ਉਸ ਤੋਂ ਪਹਿਲਾਂ ਜੋ ਵੀ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਚਾਹੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਤੁਹਾਨੂੰ ਜਿਹੜੀ ਵੀ ਨਵੀਂ ਅਪਡੇਸ਼ਨ ਦਈਏ ਕਿਸੇ ਵੀ ਨਵੀਂ ਭਰਤੀ ਬਾਰੇ, ਤੁਹਾਨੂੰ ਟਾਈਮ ਨਾਲ ਮਿਲਦੀ ਰਹੇ। ਪਲੱਸ ਚੈਨਲ ਦੇ ਨਾਲ ਦੀ ਨਾਲ ਸਟੱਡੀ ਮਟੀਰੀਅਲ ਵੀ ਅਵੇਲੇਬਲ ਹੈ, ਜਿਹਨੂੰ ਤੁਸੀਂ ਵਧੀਆ ਤਰੀਕੇ ਨਾਲ ਜਾ ਕੇ ਸਟੱਡੀ ਕਰ ਸਕਦੇ ਹੋ, MCQs ਦੀ ਪ੍ਰੈਕਟਿਸ ਵੀ ਕਰ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਵੀਡੀਓ, ਤੁਹਾਨੂੰ ਦੱਸਦੇ ਹਾਂ। ਗੱਲ ਹੋ ਰਹੀ ਹੈ ਜੀ ਇਹਦੇ ਵਿੱਚ advertisement notice hiring cooperative interns। Interns ਦੀ ਜਿਹੜੀ ਇਹ ਰਿਕਰੂਟਮੈਂਟ ਹੈ, ਜਿਸ ਵਿੱਚ ਕਿਸ ਵਿੱਚ ਹੈ? Punjab State Cooperative Bank Limited, Chandigarh, 20 district cadre। ਦੇਖੋ, ਜਿੰਨੀਆਂ ਵੀ 20 ਜ਼ਿਲ੍ਹੇ ਨੇ, 20 ਜ਼ਿਲ੍ਹਿਆਂ ਵਿੱਚ ਜਿਹੜੇ ਵੀ ਸੈਂਟਰਲ ਕੋਆਪਰੇਟਿਵ ਬੈਂਕ ਹੈਗੇ ਆ, ਉਹਨਾਂ ਵਿੱਚ ਤੁਹਾਨੂੰ ਕੀ ਨੌਕਰੀ ਮਿਲੇਗੀ, ਠੀਕ ਹੈ ਜੀ। ਤੇ ਪਲੱਸ ਇੱਕ ਰਿਕਰੂਟਮੈਂਟ ਜਿਹੜੀ ਚੰਡੀਗੜ੍ਹ ਵਿੱਚ ਵੀ ਹੈਗੀ ਆ। ਹੁਣ ਦੇਖੋ, Punjab State Cooperative Bank Chandigarh intend to hire young professionals, namely cooperative intern, ਠੀਕ ਹੈ ਜੀ। ਕਹਿੰਦੇ ਅਸੀਂ ਪ੍ਰੋਫੈਸ਼ਨਲਸ ਨੂੰ ਹਾਇਰ ਕਰਨਾ, ਜਿਨ੍ਹਾਂ ਦਾ ਕੀ ਨਾਮ ਹੋਏਗਾ? ਕੋਆਪਰੇਟਿਵ ਇੰਟਰਨਸ। ਇਹ ਪੋਸਟ ਰੱਖੀ ਗਈ ਆ, ਠੀਕ ਹੈ। One each of PSCB and its 20 district, ਠੀਕ ਹੈ ਜੀ। 20 ਜਿਹੜੀਆਂ ਇਹਨਾਂ ਦੇ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਦਫ਼ਤਰ ਨੇ, ਉੱਥੇ ਰੱਖੇ ਜਾਣਗੇ, ਠੀਕ ਹੈ ਜੀ। To deepen the cooperative movements till grassroots level, enable professional graduates to learn the context and practical working of। ਕਹਿੰਦੇ ਜੀ ਦੇਖੋ, ਸਿੰਪਲ ਜੀ ਗੱਲ ਕੀਤੀ ਹੈ ਕਿ ਜਿਹੜੇ ਕੋਆਪਰੇਟਿਵ ਮੂਵਮੈਂਟ, ਜਿੰਨੀਆਂ ਵੀ ਬੈਂਕ ਦੇ ਵਿੱਚ ਕੰਮਕਾਜ ਹੁੰਦੇ ਨੇ, ਉਹ ਗਰਾਸ ਰੂਟ ਲੈਵਲ ਤੋਂ ਦੇਖ ਸਕਣ। ਦੂਸਰੀ ਗੱਲ ਆ, ਉਹ ਆਪਣੀ ਪ੍ਰੈਕਟੀਕਲ ਵਰਕਿੰਗ ਦੇ ਵਿੱਚ ਆਪਣਾ ਐਕਸਪੀਰੀਅੰਸ ਬਣਾ ਸਕਣ, ਠੀਕ ਹੈ। ਮੇਨ ਹੀ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈਗਾ? ਐਲੀਜੀਬਿਲਟੀ ਕ੍ਰਾਈਟੇਰੀਆ ਹੈਗਾ ਜੀ, MBA ਹੋਣੀ ਚਾਹੀਦੀ ਆ ਜਾਂ ਉਹਦੇ ਬਰਾਬਰ ਦੀ ਕੋਈ ਵੀ marketing management, cooperative management, agri business management ਜਾਂ ਰੂਰਲ ਡਿਵੈਲਪਮੈਂਟ ਮੈਨੇਜਮੈਂਟ, MBA ਜਾਂ ਇਹਨਾਂ ਸਾਰੇ ਦੇ ਵਿੱਚੋਂ ਕੋਈ ਵੀ ਇੱਕ ਸਟੱਡੀ ਕੀਤੀ ਹੋਣੀ ਚਾਹੀਦੀ ਆ, ਠੀਕ ਹੈ ਜੀ। ਉਹਨਾਂ ਨੂੰ ਕੰਪਿਊਟਰ ਵੀ ਚਲਾਉਣਾ ਆਉਂਦਾ ਹੋਣਾ ਚਾਹੀਦਾ ਅਤੇ ਪੰਜਾਬੀ ਲਿਖਣੀ, ਬੋਲਣੀ ਅਤੇ ਪੜ੍ਹਨੀ ਆਉਣੀ ਜ਼ਰੂਰੀ ਹੈ, ਲਾਜ਼ਮੀ ਹੈ। ਇਸ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਨਹੀਂ ਹੋਣਾ, ਤੁਹਾਨੂੰ ਜੋਬ ਨਹੀਂ ਮਿਲੇਗੀ। ਏਜ ਲਿਮਟ 21 ਤੋਂ 30 ਸਾਲ, ਠੀਕ ਹੈ ਜੀ। ਟੈਨਰ ਆਫ ਇੰਟਰਨਸ਼ਿਪ 1 ਸਾਲ ਦੀ ਟ੍ਰੇਨਿੰਗ ਹੋਏਗੀ। 25,000 ਤੁਹਾਨੂੰ ਪਰ ਮੰਥ ਸੈਲਰੀ ਮਿਲੇਗੀ, ਪਲੱਸ ਜਿਹੜਾ ਵੀ ਤੁਹਾਡਾ ਆਉਣ ਜਾਣ ਦਾ ਖਰਚਾ ਹੋਵੇਗਾ, ਜਿਹੜਾ ਤੁਸੀਂ ਬੈਂਕ ਦੇ ਕੰਮ ਲਈ ਆਓ ਜਾਓਗੇ, ਉਹਦਾ ਟਰੈਵਲ ਐਂਡ ਡੇਲੀ ਅਲਾਉਂਸ ਵੀ ਜਿਹੜਾ ਬੈਂਕ ਦੁਆਰਾ ਜਿਹੜਾ ਤੁਹਾਨੂੰ ਦਿੱਤਾ ਜਾਏਗਾ। ਨੰਬਰ ਆਫ ਇੰਟਰਨਸ ਕਿੰਨੇ ਰੱਖਣੇ ਨੇ? 20 ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਰੱਖਣੇ ਨੇ, plus the Punjab State Cooperative Bank Limited Chandigarh ਵਿੱਚ ਇੱਕ ਹੈ। ਟੋਟਲ 21 ਰੱਖੇ ਜਾਣਗੇ, ਠੀਕ ਹੈ। ਤੁਹਾਨੂੰ ਮੈਂ ਜ਼ਿਲ੍ਹੇ ਵੀ ਜ਼ਰੂਰ ਦੱਸ ਦਾਂਗਾ ਜਿੰਨਾ ਜ਼ਿਲ੍ਹਿਆਂ ਵਿੱਚ ਨਿਕਲੀ ਹੈ। ਲਾਸਟ ਤੱਕ ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਲਾਸਟ ਵਿੱਚ ਪੂਰੀ ਚੀਜ਼ ਦੱਸੀ ਜਾਏਗੀ। ਪਲੱਸ ਇਸ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਹੈ ਕਿ ਤੁਹਾਨੂੰ ਜਿਹੜੀਆਂ ਲੀਵਸ ਕਿੰਨੀਆਂ ਮਿਲਣੀਆਂ ਨੇ।
ਤੁਹਾਨੂੰ 10 ਜਿਹੜੀਆਂ ਕੈਜੂਅਲ ਲੀਵ, ਮਤਲਬ ਤੁਸੀਂ ਬਿਨਾਂ ਕਾਰਨ ਦੱਸੇ, ਇਨਫੋਰਮ ਤਾਂ ਕਰਨਾ ਪਏਗਾ ਪਰ ਕਾਰਨ ਦੱਸੇ ਬਿਨਾਂ ਤੁਸੀਂ ਲੀਵਸ ਲੈ ਸਕਦੇ ਹੋ, ਠੀਕ ਹੈ ਜੀ। ਬਾਕੀ ਜਿਹੜੀਆਂ ਸਰਕਾਰੀ ਛੁੱਟੀਆਂ, ਜਿਵੇਂ ਮਹੀਨੇ ਵਿੱਚ ਸੈਕਿੰਡ ਸੈਚਰਡੇ ਤੇ ਫੋਰਥ ਸੈਚਰਡੇ, ਚਾਰ ਐਤਵਾਰ ਹੋ ਗਏ, ਠੀਕ ਹੈ ਜੀ। ਹੋਰ ਕੋਈ ਦਿਨ ਤਿਉਹਾਰ 'ਤੇ ਤੁਹਾਨੂੰ ਸਰਕਾਰੀ ਛੁੱਟੀ ਹੋ ਰਹੀ ਤਾਂ ਤੁਹਾਨੂੰ ਸਾਰੀਆਂ ਛੁੱਟੀਆਂ ਜਿਹੜੀਆਂ ਮਿਲਣਗੀਆਂ। ਹੁਣ ਰੋਲ ਕੀ ਹੈਗਾ ਆ ਤੁਹਾਡਾ, ਕੰਮਕਾਰ ਕੀ ਹੋਏਗਾ? ਕੰਮਕਾਰ ਮੈਂਸ਼ਨ ਕਰਦੇ ਹਾਂ। ਕੰਮਕਾਰ ਦਾ intern will coordinate with PAC and other primary cooperatives and provide necessary guidance for the implementation of initiative taken by। ਦੇਖੋ, ਕਹਿੰਦੇ ਵੀ ਜਿਹੜੀਆਂ ਵੀ ਮਿਨਿਸਟਰੀ ਆਫ ਕੋਆਪਰੇਸ਼ਨ ਵੱਲੋਂ ਕੋਈ ਵੀ ਨਵੀਆਂ ਚੀਜ਼ਾਂ ਦੱਸੀਆਂ ਗਈਆਂ ਨੇ, ਉਹਦੀ ਇੰਪਲੀਮੈਂਟ ਕਰਨ ਵਿੱਚ ਤੁਹਾਨੂੰ ਇਨੀਸ਼ੀਏਟਿਵ ਜਿਹੜੇ ਲਏ ਗਏ ਨੇ, ਉਹਦੇ ਵਿੱਚ ਹੈਲਪ ਕਰਨਗੇ ਇੰਟਰਨ। ਪਲੱਸ ਦੂਜਾ ਕੀ ਹੈਗਾ? Intern will be responsible for solving day to day, ਜਿਹੜੀਆਂ ਵੀ ਨਿੱਤ ਦਿਨ ਦੀਆਂ ਕੋਈ ਉਹਨਾਂ ਨੂੰ ਪ੍ਰੋਬਲਮ ਆ ਰਹੀਆਂ ਨੇ, ਬਿਜ਼ਨਸ ਪਲਾਨ ਪ੍ਰਿਪੇਅਰ ਕਰਨ 'ਚ, ਪ੍ਰੋਜੈਕਟ 'ਚ, ਫਾਈਨੈਂਸ਼ੀਅਲ ਇਸ਼ੂ 'ਚ, ਠੀਕ ਹੈ ਜੀ, ਉਹ ਸਾਰੇ ਵਿੱਚ ਉਹ ਮਦਦ ਕਰਨਗੇ। He she will prepare and share weekly status report. ਇੱਕ ਉਹ ਵੀਕਲੀ ਸਟੇਟਸ ਰਿਪੋਰਟ ਵੀ ਜਿਹੜੀ ਇਸ ਦੀ ਤਿਆਰ ਕਰਨਗੇ ਬੈਂਕ ਦੇ ਕੰਮ ਕਾਰ ਦੀ, ਠੀਕ ਹੈ ਜੀ। ਇਹ ਖਾਸ ਖਾਸ ਗੱਲਾਂ ਨੇ ਜਿਹੜੀਆਂ ਤੁਹਾਨੂੰ ਦੱਸਣੀਆਂ ਜ਼ਰੂਰੀ ਸੀਗੀਆਂ। ਬਾਕੀ ਅਪਲਾਈ ਕਿਵੇਂ ਕਰਨਾ ਹੈ? The interested candidate are requested to submit their application, complete application format along attached along with, ਠੀਕ ਹੈ। The candidate are required to enclose self attested, ਜਿੰਨੀਆਂ ਵੀ ਤੁਸੀਂ ਤੁਹਾਡੇ ਕੋਲ ਤੁਹਾਡੀਆਂ ਮਤਲਬ ਕੁਆਲੀਫਿਕੇਸ਼ਨਸ ਨੇ, ਠੀਕ ਹੈ ਜੀ, ਉਹਦੀਆਂ ਸੈਲਫ ਅਟੈਸਟਡ ਕਾਪੀਜ਼, ਐਕਸਪੀਰੀਅੰਸ ਹੈਗਾ ਕੋਈ, Aadhaar card, latest passport, colour photograph ਤੁਹਾਨੂੰ ਜਿਹੜੀ ਉਹ ਨਾਲ ਲਾਉਣੀ ਪਏਗੀ। The duly filled application form as per format along with self attested copies all of requested document can be submitted through registered post speed, ਠੀਕ ਹੈ ਜੀ। ਤੁਸੀਂ ਇਸ ਐਡਰੈਸ ਤੇ ਆਪਣੀ ਜਿਹੜੀ ਫਾਰਮ ਹੈਗਾ ਭਰ ਕੇ, ਡਾਕੂਮੈਂਟ ਸਾਰੇ ਨਾਲ ਲਾ ਕੇ ਉਹ ਤੁਸੀਂ ਦੇਣੇ ਆ। ਉਹਨਾਂ ਲਿਖਿਆ ਵੀ ਹੈ the duly filled application form, ਠੀਕ ਹੈ। ਇਹ ਖਾਸ ਖਿਆਲ ਰੱਖਿਓ ਇਸ ਗੱਲ ਦਾ। The application filled in application must be office 31/1 ਤੋਂ ਪਹਿਲਾਂ ਜਿਹੜੀ ਤੁਸੀਂ ਐਪਲੀਕੇਸ਼ਨ ਪਹੁੰਚਾਉਣੀ ਜ਼ਰੂਰੀ ਹੈ, ਠੀਕ ਹੈ ਜੀ। ਤਾਂ ਲਿਖਿਆ ਤਾਂ ਜਿਹੜੀਆਂ ਵੀ ਲੇਟ, ਮਤਲਬ ਦਿੱਤੀ ਹੋਈ ਤਰੀਕ ਤੋਂ ਲੇਟ ਪੁੱਜਣਗੀਆਂ ਤੇ ਉਹ ਰਿਜੈਕਟ ਹੋਣਗੀਆਂ, ਓਬਵੀਅਸਲੀ ਇਹ ਗੱਲ ਤਾਂ ਹੈ ਹੀ। ਇਸ ਤੋਂ ਬਾਅਦ ਤੁਹਾਡੀ ਜਿਹੜੀ ਐਪਲੀਕੇਸ਼ਨ ਅਸੈਪਟ ਨਹੀਂ ਹੋਵੇਗੀ, ਠੀਕ ਹੈ। ਇਹ ਸੀਗਾ ਤੁਹਾਡੇ ਮੇਨ ਜਿਹੜੇ ਮਤਲਬ ਜਾਣਕਾਰੀ ਕਿ ਕੰਮ ਕੀ ਕਰੇਗਾ, ਸੈਲਰੀ ਕਿੰਨੀ ਹੋਏਗੀ, ਕਿੰਨੀ ਚਿਰ ਦੀ ਜੋਬ ਹੋਏਗੀ। ਹੁਣ ਨਾ ਤੁਹਾਡੇ ਮਨ 'ਚ ਡਾਊਟ ਹੋਏਗਾ 20 ਜ਼ਿਲ੍ਹੇ ਕਿਹੜੇ ਨੇ, ਕਿਉਂਕਿ ਆਪਣੇ ਦੇ ਜ਼ਿਲ੍ਹੇ ਜ਼ਿਆਦਾ ਨੇ ਨਾ, ਤੇ 20 ਜ਼ਿਲ੍ਹੇ ਕਿਹੜੇ ਨੇ? ਹੁਣ ਉਹ ਜ਼ਿਲ੍ਹਿਆਂ ਦੀ ਗੱਲ ਕਰਦੇ, ਤੁਹਾਨੂੰ ਜ਼ਿਲ੍ਹੇ ਬਾਰੇ ਵੀ ਦੱਸਦੇ ਹਾਂ ਕਿਹੜੇ ਜ਼ਿਲ੍ਹੇ ਨੇ। ਦੇਖੋ, ਇਹ ਵਾਲੀ ਜਿਹੜੀ ਲਿਸਟ ਹੈਗੀ ਹੈ, ਇਹ ਹੈਗੀ ਹੈ ਤੁਹਾਡੇ ਜਿਹੜੇ ਜ਼ਿਲ੍ਹੇ ਨੇ। ਸਭ ਤੋਂ ਪਹਿਲਾਂ ਹੈਗੀ ਆ Punjab State Cooperative Bank Limited, Chandigarh, ਠੀਕ ਆ ਜੀ। ਉਸ ਤੋਂ ਬਾਅਦ ਹੈਗੀ ਆ ਹਾਲਗੇਟ ਅੰਮ੍ਰਿਤਸਰ ਦੇ ਵਿੱਚ, ਤੀਸਰੀ ਬਠਿੰਡਾ, ਫਰੀਦਕੋਟ, ਗ੍ਰੇਨ ਮਾਰਕੀਟ ਅਬੋਹਰ, ਬਗਦਾਦੀ ਗੇਟ ਫਿਰੋਜ਼ਪੁਰ, ਸਰਹਿੰਦ ਗੁਰਦਾਸਪੁਰ ਆ ਗਈ ਜੀ। Cooperative central cooperative bank Hoshiarpur ਵੀ ਸੇਮ, ਜਲੰਧਰ, ਕਪੂਰਥਲਾ, ਸਿਵਲ ਲਾਈਨ ਲੁਧਿਆਣਾ, ਮੋਗਾ, ਕੋਟਕਪੂਰਾ ਰੋਡ ਮੁਕਤਸਰ, ਮਾਨਸਾ, ਨਵਾਂ ਸ਼ਹਿਰ, ਮਾਲ ਰੋਡ, ਰੋਪੜ, ਸੰਗਰੂਰ, ਫੇਸ 2 ਮੋਹਾਲੀ ਤੇ ਤਰਨਤਾਰਨ। ਇਹ ਸਾਰੇ ਜ਼ਿਲ੍ਹਿਆਂ ਦੀ ਤੁਸੀਂ ਇੱਕ ਵਾਰੀ ਸਕਰੀਨਸ਼ਾਟ ਲੈ ਕੇ ਵੀ ਰੱਖ ਲਓ। ਜੇ ਤੁਹਾਨੂੰ ਬਾਈ ਦੀ ਵੇ ਭਰਨ ਲੱਗਿਆ ਦਿੱਕਤ ਆਏ ਤਾਂ ਤੁਸੀਂ ਇਹ 'ਚੋਂ ਨਾਮ ਭਰ ਸਕਦੇ ਹੋ ਆਪਣਾ, ਠੀਕ ਹੈ, ਦੇਖ ਸਕਦੇ ਹੋ। ਤੇ ਤੁਸੀਂ ਜ਼ਰੂਰੀ ਨਹੀਂ ਕਿ ਜੇ ਇਸ ਤੁਹਾਡੇ ਜ਼ਿਲ੍ਹੇ ਵਿੱਚ ਹੈ ਤਾਂ ਤੁਸੀਂ ਤਾਂ ਭਰੋਗੇ, ਤੁਸੀਂ ਜੇਕਰ ਹੋਰ ਜ਼ਿਲ੍ਹੇ ਦੇ ਵੀ ਹੋ ਤਾਂ ਤੁਸੀਂ ਭਰ ਸਕਦੇ ਹੋ। ਬਾਕੀ ਪ੍ਰੈਫਰੈਂਸ ਤੁਹਾਨੂੰ ਤੁਹਾਡੇ ਜ਼ਿਲ੍ਹੇ ਵਿੱਚ ਹੀ ਦਿੱਤੀ ਜਾਏਗੀ। ਇਹ ਸੀਗੀਆਂ ਬੇਸਿਕ ਜੀਆਂ ਜਿਹੜੀਆਂ ਆਪਣੇ ਤੁਹਾਡੀਆਂ ਜ਼ਿਲ੍ਹੇ, ਤੁਹਾਨੂੰ ਸਾਰੀ ਜਾਣਕਾਰੀ ਭਰਪੂਰ ਦੇ ਦਿੱਤੀ ਆ। ਜੇਕਰ ਤੁਹਾਡਾ ਫਿਰ ਵੀ ਕੋਈ ਡਾਊਟ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ, ਤੁਹਾਡੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਨਾਲ ਦੀ ਨਾਲ ਜਿਹੜੇ ਵੀ ਤੁਹਾਡੇ ਦੋਸਤ ਮਿੱਤਰ ਨੌਕਰੀ ਲੈਣਾ ਚਾਹੁੰਦੇ ਨੇ, ਸਰਕਾਰੀ ਇੰਟਰਨਸ਼ਿਪ ਵੀ ਕਰਨਾ ਚਾਹੁੰਦੇ ਨੇ, ਤਾਂ ਤੁਸੀਂ ਇਸ ਵੀਡੀਓ ਨੂੰ ਉਹਨਾਂ ਤੱਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਅੱਗੇ ਅੱਗੇ ਹੋਰ ਵੀ ਬਹੁਤ ਸਾਰੀਆਂ ਭਰਤੀਆਂ ਆਉਣ ਵਾਲੀਆਂ ਨੇ, ਤਾਂ ਉਸ ਦੀ ਜਾਣਕਾਰੀ ਵੀ ਤੁਹਾਨੂੰ ਦਿੱਤੀ ਜਾਏਗੀ। So thank you so much, ਐਵੇਂ ਸਪੋਰਟ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।